ਦੋਸਤੋ, ਅੱਜ ਹਾਜ਼ਰ ਹੋ ਰਹੇ ਹਾਂ ਇੱਕ ਨਵੀਂ ਰੈਸਪੀ ਦੇ ਨਾਲ। ਅੱਜ ਅਸੀਂ ਬਣਾਵਾਂਗੇ ਇੱਕਦਮ ਪਰਫੈਕਟ, ਨਰਮ, ਮੁਲਾਇਮ, ਸਵਾਦਿਸ਼ਟ ਦਹੀਂ ਭੱਲੇ। ਦੋਸਤੋ, ਜਿਨ੍ਹਾਂ ਵੀ ਵੀਰਾਂ, ਭੈਣਾਂ, ਦੋਸਤਾਂ, ਮਿੱਤਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਤਾਂ ਜੋ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲ ਜਾਵੇ ਤੇ ਤੁਸੀਂ ਘਰ ਦੇ ਵਿੱਚ ਤਿਆਰ ਕਰ ਸਕੋ ਇੱਕਦਮ ਪਰਫੈਕਟ ਖਾਣ ਵਾਲੀਆਂ ਚੀਜ਼ਾਂ। ਲਓ ਜੀ, ਆਪਾਂ ਬਣਾਵਾਂਗੇ ਅੱਜ ਦਹੀਂ ਭੱਲੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਵਾਰ ਫਿਰ ਤੋਂ ਆਪ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ capital's food ਦੇ ਵਿੱਚ। ਦਹੀਂ ਭੱਲੇ ਤਿਆਰ ਕਰਨ ਦੇ ਲਈ ਅਸੀਂ 200 ਗ੍ਰਾਮ ਮਾਂਹ ਦੀ ਦਾਲ ਨੂੰ ਭਿਉਂ ਕੇ ਰੱਖਿਆ ਤੇ ਨਾਲ ਹੀ ਅਸੀਂ 50 ਗ੍ਰਾਮ ਮੂੰਗੀ ਦੀ ਦਾਲ, ਧੋਤੀ ਹੋਈ ਮੂੰਗੀ ਦੀ ਦਾਲ ਨੂੰ ਵੀ ਅਸੀਂ ਭਿਉਂ ਕੇ ਰੱਖਿਆ। ਇੱਥੇ ਰੇਸ਼ੋ ਕੀ ਹੋਣੀ ਆ? ਜਿੰਨੀ ਤੁਹਾਡੀ ਮਾਂਹ ਦੀ ਦਾਲ ਹੋਣੀ ਆ, ਉਸ ਦਾ ਚੌਥਾ ਹਿੱਸਾ ਹੀ ਮੂੰਗੀ ਦੀ ਦਾਲ ਹੋਣੀ ਆ। ਲਓ, ਹੁਣ ਅਸੀਂ ਇਹਨੂੰ 4 ਘੰਟੇ ਲਈ ਭਿਉਂ ਕੇ ਰੱਖਿਆ ਸੀ ਤੇ ਇਹਨਾਂ ਨੂੰ ਇੱਕ ਵਾਰ ਦੋ ਤੋਂ ਤਿੰਨ ਵਾਰ ਧੋ ਕੇ ਇਹਨਾਂ ਦਾ ਪਾਣੀ ਅਲੱਗ ਕਰਕੇ ਰੱਖ ਲਿਆ। ਇਸੇ ਤਰ੍ਹਾਂ ਮਾਂਹ ਨੂੰ ਵੀ ਅਸੀਂ ਸਾਫ਼ ਕਰਕੇ ਰੱਖ ਲਿਆ। ਹੁਣ ਆਪਾਂ ਕੀ ਕਰਨਾ, ਇਸ ਨੂੰ ਇੱਕ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਜੋ ਮਾਂਹ ਦੀ ਦਾਲ ਹੈ ਉਸ ਦਾ ਥੋੜ੍ਹਾ ਜਿਹਾ ਦਰਦਰਾ ਪੇਸਟ ਕਰਾਂਗੇ। ਇਹਨੂੰ ਜ਼ਿਆਦਾ ਬਰੀਕ ਨਹੀਂ ਪੀਸਣਾ। ਲਓ, ਇਹ ਵੀ ਆਪਣਾ ਦੇਖੋ ਇਸ ਤਰ੍ਹਾਂ ਪਰਫੈਕਟ ਪੇਸਟ ਬਣ ਕੇ ਤਿਆਰ ਆ। ਇਸ ਨੂੰ ਆਪਾਂ ਟਰਾਂਸਫਰ ਕਰਾਂਗੇ ਇੱਕ ਅਲੱਗ ਬਾਉਲ ਦੇ ਵਿੱਚ। ਇਸ ਨੂੰ ਬਾਉਲ ਦੇ ਵਿੱਚ ਕੱਢਣ ਤੋਂ ਬਾਅਦ ਇਸੇ ਜਾਰ ਦੇ ਵਿੱਚ ਹੀ ਅਸੀਂ ਜੋ 50 ਗ੍ਰਾਮ ਮੂੰਗੀ ਦੀ ਦਾਲ ਭਿਉਂ ਕੇ ਰੱਖੀ ਸੀ, ਉਹ ਪਾ ਲਈ ਤੇ ਨਾਲ ਹੀ ਅਸੀਂ ਚਾਰ ਤੋਂ ਪੰਜ ਹਰੀਆਂ ਮਿਰਚਾਂ ਤੇ ਦੋ ਪੀਸ ਛੋਟੇ ਛੋਟੇ ਅਦਰਕ ਦੇ ਤੇ ਥੋੜ੍ਹਾ ਜਿਹਾ ਲੂਣ। ਦੋਸਤੋ, ਇਹ ਲੂਣ ਅਸੀਂ ਤਾਂ ਪਾਇਆ ਤੇ ਮਿਰਚ ਤੇ ਅਦਰਕ ਤਾਂ ਜੋ ਤੁਸੀਂ ਇਹਨਾਂ ਵੜਿਆਂ ਨੂੰ, ਜੋ ਆਪਾਂ ਅੱਜ ਦਹੀਂ ਭੱਲੇ ਤਿਆਰ ਕਰਾਂਗੇ, ਤੁਸੀਂ ਬਗੈਰ ਦਹੀਂ ਤੋਂ ਵੀ ਖਾ ਸਕੋ। ਦੇਖੋ, ਮੂੰਗੀ ਦੀ ਦਾਲ ਨੂੰ ਆਪਾਂ ਬਰੀਕ ਪੀਸਣਾ, ਜਿੰਨਾ ਵੀ ਬਰੀਕ ਹੋ ਸਕੇ ਬਰੀਕ ਪੀਸਣਾ। ਇਸ ਨੂੰ ਵੀ ਹੁਣ ਆਪਾਂ ਮਾਂਹ ਦੀ ਦਾਲ ਵਾਲੇ ਬਾਉਲ ਦੇ ਵਿੱਚ ਹੀ ਟਰਾਂਸਫਰ ਕਰਾਂਗੇ। ਇਸ ਨੂੰ ਅਸੀਂ ਇੱਥੇ ਟਰਾਂਸਫਰ ਕਰਨ ਤੋਂ ਬਾਅਦ ਆਪਣਾ ਜੋ ਮਿਕਸਰ ਬਣ ਗਿਆ, ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ, ਇੱਕਦਮ ਮਿਕਸ ਕਰਾਂਗੇ ਤੇ ਇਸ ਨੂੰ 10 ਤੋਂ 15 ਮਿੰਟ ਤੱਕ ਫੈਟਾਂਗੇ। ਇਹਨੂੰ ਫੈਟਣ ਦਾ ਤਰੀਕਾ ਕੀ ਹੈ, ਇੱਥੇ ਤਕਨੀਕ ਕੀ ਹੈ ਇਸ ਨੂੰ ਫੈਟਣ ਦੀ, ਕਿ ਆਪਾਂ ਇੱਕ ਸਾਈਡ ਹੀ ਰੋਟੇਟ ਕਰਨਾ, ਇਸ ਦੇ ਵਿੱਚ ਆਪਾਂ ਏਅਰ ਕਲੈਕਟ ਕਰਨੀ ਆ। ਲਓ, 10 ਤੋਂ 15 ਮਿੰਟ ਆਪਾਂ ਇਸ ਨੂੰ ਹਿਲਾਉਂਦੇ ਜਾਵਾਂਗੇ, ਹਿਲਾਉਂਦੇ ਜਾਵਾਂਗੇ ਇੱਕ ਪਾਸੇ ਹੀ। ਅਗਰ ਤੁਹਾਡੇ ਕੋਲ ਬੀਟਰ ਹੈ ਤਾਂ ਤੁਸੀਂ ਬੀਟਰ ਨਾਲ ਵੀ ਇਸ ਨੂੰ ਬੀਟ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਹੱਥ ਦੇ ਨਾਲ ਵੀ ਕਰ ਸਕਦੇ ਹੋ ਵੱਡੇ ਭਾਂਡੇ ਦੇ ਵਿੱਚ ਪਾ ਕੇ। ਤੇ ਇੱਥੇ ਤੁਹਾਨੂੰ ਇੱਕ ਹੋਰ ਤਕਨੀਕ ਦੱਸਾਂਗੇ, ਜਦੋਂ ਆਪਣੇ ਭੱਲੇ ਬਣਨ ਲਈ ਤਿਆਰ ਹੋ ਜਾਣ, ਥੋੜ੍ਹਾ ਜਿਹਾ ਆਪਾਂ ਬੈਟਰ ਚੱਕਾਂਗੇ ਤੇ ਪਾਣੀ ਦੇ ਵਿੱਚ ਪਾਵਾਂਗੇ। ਅਗਰ ਇਹ ਬੈਟਰ ਤੁਹਾਡਾ ਪਾਣੀ ਦੇ ਉੱਪਰ ਤੈਰਦਾ ਹੈ ਤਾਂ ਤੁਹਾਡੇ ਭੱਲੇ ਵਧੀਆ ਬਣਨਗੇ। ਲਓ, ਹੁਣ ਆਪਾਂ ਇੱਥੇ ਕੀ ਕੀਤਾ, ਇੱਕ ਕੜਾਹੀ ਦੇ ਵਿੱਚ ਮੀਡੀਅਮ ਗਰਮ ਤੇਲ ਕਰ ਲਿਆ ਤੇ ਜਿਸ ਤਰ੍ਹਾਂ ਦੇ ਤੁਸੀਂ ਜਿਸ ਸਾਈਜ਼ ਦੇ ਭੱਲੇ ਬਣਾਉਣੇ ਚਾਹੁੰਦੇ ਹੋ, ਉਸ ਸਾਈਜ਼ ਦੇ ਤੁਸੀਂ ਇਸ ਦੇ ਵਿੱਚ ਚੱਕ ਚੱਕ ਕੇ ਪਾ ਦਿਓ। ਦੇਖੋ, ਇਸ ਤਕਨੀਕ ਦੇ ਨਾਲ ਤੁਸੀਂ ਅੰਗੂਠੇ ਦੇ ਨਾਲ ਉਹਨੂੰ ਨੀਚੇ ਛੱਡ ਦੇਣਾ ਜਦੋਂ ਤੁਸੀਂ ਇਹ ਤੇਲ ਦੇ ਵਿੱਚ ਪਾ ਤੇ ਭੱਲੇ ਪੱਕਣ ਲੱਗ ਜਾਣਗੇ ਥੋੜ੍ਹੇ ਜਿਹੇ, ਤਾਂ ਇਹਨਾਂ ਦਾ ਸਾਈਜ਼ ਆਪਣੇ ਆਪ ਗੋਲ ਹੋ ਜਾਵੇਗਾ। ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਅਗਰ ਤੁਹਾਡਾ ਬੈਟਰ ਪਰਫੈਕਟ ਹੈ ਤਾਂ ਤੁਹਾਡੇ ਭੱਲੇ ਆਪਦੇ ਆਪ ਰਾਊਂਡ ਸ਼ੇਪ ਦੇ ਵਿੱਚ ਆ ਜਾਣਗੇ। ਦੇਖੋ, ਇਸ ਨੂੰ ਆਪਾਂ ਮੀਡੀਅਮ ਸੇਕ ਤੇ ਹੀ ਹਿਲਾਉਂਦੇ ਜਾਵਾਂਗੇ। ਇੱਕਦਮ ਗੋਲਡਨ ਬਰਾਊਨ ਹੋ ਗਏ। ਜ਼ਿਆਦਾ ਇਹਨਾਂ ਨੂੰ ਆਪਾਂ ਬਰਾਊਨ ਨਹੀਂ ਕਰਨਾ। ਦੇਖੋ, ਇੱਕਦਮ ਪਰਫੈਕਟ ਆਪਣੇ ਭੱਲੇ ਬਣ ਕੇ ਤਿਆਰ ਹੋ ਗਏ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਇਸੇ ਹੀ ਤਰ੍ਹਾਂ ਕਰਦੇ ਹੋਏ ਆਪਾਂ ਜੋ ਸਾਡੇ ਕੋਲ ਹੋਰ ਬੈਟਰ ਬਚਿਆ, ਉਹ ਸਾਰੇ ਭੱਲੇ ਵੀ ਤਿਆਰ ਕਰ ਲਵਾਂਗੇ। ਇੱਕਦਮ ਪਰਫੈਕਟ ਆਪਣੇ ਬੜੇ ਜਾਂ ਭੱਲੇ ਤੁਸੀਂ ਕਹਿ ਸਕਦੇ ਹੋ ਬਣ ਕੇ ਤਿਆਰ ਨੇ। ਇਹਨਾਂ ਨੂੰ ਹੁਣ ਕੀ ਕਰਨਾ, ਆਪਾਂ ਇੱਕ ਸਾਈਡ ਤੇ ਸਾਰੇ ਭੱਲਿਆਂ ਨੂੰ ਤਿਆਰ ਕਰਕੇ ਅਲੱਗ ਪਲੇਟ ਦੇ ਵਿੱਚ ਕੱਢ ਕੇ ਸਾਈਡ ਤੇ ਰੱਖ ਲਵਾਂਗੇ। ਦੇਖੋ, ਇੱਕਦਮ ਪਰਫੈਕਟ ਆਪਣੇ ਬੜੇ ਬਣ ਕੇ ਤਿਆਰ ਨੇ। ਦੋਸਤੋ, ਇਸ ਤੋਂ ਜ਼ਿਆਦਾ ਤੁਸੀਂ ਇਹਨੂੰ ਬਰਾਊਨ ਨਹੀਂ ਕਰਨਾ, ਨਹੀਂ ਤਾਂ ਆਪਣੇ ਭੱਲਿਆਂ ਦਾ ਰੰਗ ਜ਼ਿਆਦਾ ਦੇਖਣ ਨੂੰ ਵਧੀਆ ਨਾ। ਦੇਖੋ, ਆਪਾਂ ਸਾਰੇ ਤਿਆਰ ਕਰ ਲਏ ਨੇ। ਹੁਣ ਆਪਾਂ ਇੱਥੇ ਕੀ ਕਰਨਾ, ਇੱਕ ਬਰਤਨ ਦੇ ਵਿੱਚ ਪਾਉਣਾ ਇੱਕ ਚਮਚਾ ਹਿੰਗ ਦਾ ਤੇ 2 ਚਮਚੇ ਨਮਕ ਦੇ ਤੇ ਘੱਟੋ ਘੱਟ 2 ਲੀਟਰ ਪਾਣੀ। ਉਸ ਦੇ ਵਿੱਚ ਆਪਾਂ ਇਹਨਾਂ ਨੂੰ ਪਾ ਕੇ ਇੱਕ ਸਾਈਡ ਤੇ ਰੱਖ ਦੇਵਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਭਿੱਜ ਜਾਣ ਤੇ ਇਹਨਾਂ ਦਾ ਵਾਧੂ ਜੋ ਤੇਲ ਹੈ ਵਿੱਚ ਉਹ ਵੀ ਨਿਕਲ ਜਾਵੇ। ਹੁਣ ਆਪਾਂ ਇੱਥੇ ਭੱਲਿਆਂ ਦੇ ਲਈ ਕਰਾਂਗੇ ਦਹੀਂ ਤਿਆਰ। ਅਸੀਂ 1 ਕਿਲੋ ਦਹੀਂ ਲਈ ਆ। ਇਸ ਦਹੀਂ ਦੇ ਵਿੱਚ ਪਾਵਾਂਗੇ ਅਸੀਂ 2 ਤੋਂ 3 ਵੱਡੇ ਚਮਚ ਚੀਨੀ ਦੇ। ਚੀਨੀ ਦੇ ਨਾਲ ਹੀ ਅਸੀਂ ਪਾਵਾਂਗੇ 1 ਚਮਚ ਨਮਕ ਦਾ। ਦੋਸਤੋ, ਦੁਨੀਆ ਤੇ ਕੋਈ ਵੀ ਚਾਟ ਹੈ, ਕਾਲੇ ਨਮਕ ਬਗੈਰ ਚਾਟ ਨਹੀਂ ਬਣਦੀ। ਕਾਲਾ ਨਮਕ ਤੇ ਚੀਨੀ ਪਾ ਕੇ ਅਸੀਂ ਇਸ ਨੂੰ ਤਿਆਰ ਕਰ ਲਾਂਗੇ। ਦਹੀਂ ਵੀ ਇੱਕਦਮ ਫੈਟ ਕੇ ਸਾਡੀ ਬਿਲਕੁਲ ਦੇਖੋ ਤਿਆਰ ਹੈ। ਤੁਸੀਂ ਭੱਲਿਆਂ ਦੇ ਹਿਸਾਬ ਨਾਲ ਜਿੰਨੇ ਤੁਹਾਡੇ ਭੱਲੇ ਨੇ ਉਸ ਤਰ੍ਹਾਂ ਤੁਸੀਂ ਦਹੀਂ ਦੇਖੋ। ਦਹੀਂ ਵੀ ਆਪਾਂ ਇੱਕ ਸਾਈਡ ਤੇ ਤਿਆਰ ਕਰ ਲਈ ਹੈ। ਹੁਣ ਆਪਣੇ ਭੱਲੇ ਵੀ ਇੱਕਦਮ ਤਿਆਰ ਨੇ। ਦੇਖੋ, ਮੈਂ ਤੁਹਾਨੂੰ ਇਸ ਦਾ ਅੰਦਰੋਂ ਜਾਲੀ ਦਿਖਾਉਣਾ, ਕਿੰਨੀ ਵਧੀਆ ਆਪਣੀ ਪਰਫੈਕਟ ਜਾਲੀ ਬਣ ਕੇ ਤਿਆਰ ਆ। ਇਹਨਾਂ ਸਾਰੇ ਭੱਲਿਆਂ ਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਨਿਚੋੜ ਕੇ, ਤੁਸੀਂ ਜ਼ਿਆਦਾ ਇਹਨਾਂ ਭੱਲਿਆਂ ਨੂੰ ਦੱਬਣਾ ਨਹੀਂ ਹੈਗਾ, ਨਹੀਂ ਤਾਂ ਕਰੈਕ ਹੋ ਜਾਣਗੇ। ਬਿਲਕੁਲ ਹਲਕੇ ਹੱਥ ਦੇ ਨਾਲ ਹੀ ਪਾਣੀ ਇਹਨਾਂ ਦਾ ਸਾਰਾ ਨਿਚੋੜ ਦੇਣਾ। ਤੇ ਹੁਣ ਅਸੀਂ ਸਾਰੇ ਭੱਲਿਆਂ ਦਾ ਪਾਣੀ ਨਿਚੋੜ ਕੇ ਵੀ ਇੱਕ ਟਰੇ ਦੇ ਵਿੱਚ ਅਲੱਗ ਕੱਢ ਲਵਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਵਧਾਂਗੇ ਆਪਣੇ ਅਗਲੇ ਪ੍ਰੋਸੈਸ ਵੱਲ। ਦੇਖੋ, ਪਾਣੀ ਸਾਰਾ ਆਪਾਂ ਨਿਚੋੜ ਲਿਆ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਭੱਲੇ ਨੂੰ ਸਰਵ ਕਰਾਂਗੇ। ਮੈਂ ਇੱਥੇ ਪਾਵਾਂਗਾ 4 ਪੀਸ ਭੱਲੇ ਤੇ ਉੱਪਰ ਦੀ ਪਾਵਾਂਗਾ ਦਹੀਂ ਜੋ ਅਸੀਂ ਫੈਟ ਕੇ ਰੱਖੀ ਹੈ, ਚੀਨੀ ਤੇ ਨਮਕ ਦੀ ਨਾਲ ਅਸੀਂ ਤਿਆਰ ਕੀਤੀ ਹੋਈ ਆ। ਇਹਦੇ ਉੱਪਰ ਅਸੀਂ ਹੋਰ ਕੁਝ ਨਹੀਂ ਪਾਉਣਾ, ਪਾਵਾਂਗੇ ਦਹੀਂ ਦੇ ਨਾਲ ਥੋੜ੍ਹੀ ਜਿਹੀ ਲਾਲ ਮਿਰਚ। ਲਾਲ ਮਿਰਚ ਪਾਉਣ ਤੋਂ ਬਾਅਦ ਅਸੀਂ ਇੱਥੇ ਪਾਵਾਂਗੇ ਥੋੜ੍ਹਾ ਜਿਹਾ ਨਮਕ। ਨਮਕ ਦੇ ਨਾਲ ਹੀ ਅਸੀਂ ਪਾਵਾਂਗੇ ਇੱਥੇ ਥੋੜ੍ਹਾ ਜਿਹਾ ਜੀਰਾ ਭੁੰਨ ਕੇ ਉਸ ਨੂੰ ਬਰੀਕ ਕਰਕੇ ਰੱਖਿਆ। ਦੇਖੋ, ਭੁੰਨੇ ਹੋਏ ਜੀਰੇ ਦੇ ਨਾਲ ਚਾਟ ਪਾਪੜੀ ਦਾ ਸਵਾਦ ਬਹੁਤ ਹੀ ਵਧੀਆ ਹੋ ਜਾਂਦਾ ਤੇ ਨਾਲ ਹੀ ਅਸੀਂ ਥੋੜ੍ਹੀ ਜਿਹੀ ਹਰੀ ਚਟਨੀ ਧਨੀਏ ਤੇ ਪੁਦੀਨੇ ਦੀ, ਨਾਲ ਅਸੀਂ ਗੁੜ ਤੇ ਇਮਲੀ ਦੀ ਚਟਨੀ ਬਣਾ ਕੇ ਤਿਆਰ ਕੀਤੀ ਹੋਈ ਹੈ। ਦੋਸਤੋ, ਇਸ ਭੱਲੇ ਨੂੰ ਤੁਸੀਂ ਅਗਰ ਘਰ ਦੇ ਵਿੱਚ ਇੱਕ ਵਾਰ ਤਿਆਰ ਕਰ ਲਵੋਗੇ ਤਾਂ ਤੁਸੀਂ ਬਾਜ਼ਾਰੋਂ ਭੱਲੇ ਮੁੜ ਕੇ ਕਦੇ ਨਹੀਂ ਖਰੀਦੋਗੇ। ਵਧੀਆ ਬਣਾਓ ਤੇ ਵਧੀਆ ਖਾਓ, ਆਪਣੇ ਘਰ ਦੇ ਵਿੱਚ ਹੀ ਤਿਆਰ ਕਰੋ ਜੀ। ਹਾਂਜੀ ਦੋਸਤੋ, ਇਹ ਇੱਕਦਮ ਨਰਮ ਮੁਲਾਇਮ ਸਵਾਦਿਸ਼ਟ ਦਹੀਂ ਭੱਲੇ ਦੀ ਰੈਸਪੀ ਕਿਵੇਂ ਲੱਗੀ, ਪਲੀਜ਼ ਕਮੈਂਟ ਜ਼ਰੂਰ ਕਰਨਾ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਹੋਰ ਨਵੇਂ-ਨਵੇਂ ਵੀਡੀਓਜ਼ ਦੇਖਣ ਦੇ ਲਈ ਜੁੜੇ ਰਹੋ capital's food ਦੇ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।